ਵਿਸ਼ਵ ਦੇ ਸਭ ਤੋਂ ਉੱਚੇ ਰੇਲਵੇ ਬ੍ਰਿਜ ਦੇ ਉੱਤੇ ਰੇਲ ਦਾ ਟਰਾਇਲ ਸ਼ੁਰੂ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਰੇਲਵੇ ਦੇ ਟਰਾਇਲ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਮੰਗਲੋਦਨ ਤੋਂ 82 ਤੱਕ ਰੇਲ ਦਾ ਟਰਾਇਲ ਜਿਹੜਾ ਹੈ ਉਹ ਮੁਕੰਮਲ ਹੋਇਆ ਹੈ। ਚਨਾਬ ਤੋਂ ਉੱਤੇ ਜਿਹੜਾ ਚਨਾਬ ਨਹਿਰ ਦੇ ਉੱਤੇ ਵਿਸ਼ਵ ਦਾ ਸਭ ਤੋਂ ਉੱਚਾ ਰੇਲਵੇ ਬ੍ਰਿਜ ਬਣਾਇਆ ਗਿਆ ਹੈ, ਜਿਸ ਦੇ ਉੱਤੇ ਹੁਣ ਰੇਲਵੇ ਦਾ ਜਿਹੜਾ ਟਰਾਇਲ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਚਨਾਬ ਨਹਿਰ ਦੇ ਉੱਤੋਂ 360 ਮੀਟਰ ਦੀ ਉਚਾਈ ਤੇ ਬ੍ਰਿਜ ਬਣਿਆ ਹੈ, ਜਿਹੜਾ ਵਿਸ਼ਵ ਦਾ ਸਭ ਤੋਂ ਉੱਚਾ ਰੇਲਵੇ ਬ੍ਰਿਜ ਹੈ। ਇਸ ਬ੍ਰਿਜ ਨੂੰ ਬਣਾਉਣ ਦੇ ਲਈ 1486 ਕਰੋੜ ਦਾ ਖਰਚਾ ਆਇਆ ਹੈ ਤੇ ਉੱਥੇ ਇਸ ਬ੍ਰਿਜ ਨੂੰ ਬਣਾਉਣ ਦੇ ਵਿੱਚ 30,000 ਮੈਟ੍ਰਿਕ ਟਨ ਸਟੀਲ ਦੀ ਵਰਤੋਂ ਕੀਤੀ ਗਈ ਹੈ, ਜਿਹੜੀ 260 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨੂੰ ਵੀ ਝੱਲ ਸਕਦੀ ਹੈ। ਸੋ ਹੁਣ ਦੇਸ਼ ਤਰੱਕੀ ਦੇ ਵੱਲ ਵਧਦਾ ਹੋਇਆ ਜਿਹੜਾ ਹੈ, ਉਸ ਦੀ ਟਵੀਟ ਕੀਤੀ ਗਈ ਹੈ। ਕੇਂਦਰੀ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ ਇਹ ਪੂਰੀ ਜਾਣਕਾਰੀ ਜਿਹੜੀ ਹੈ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ ਹੈ ਤੇ ਲੋਕਾਂ ਨੂੰ ਮੁਬਾਰਕਾਂ ਵੀ ਦਿੱਤੀਆਂ ਗਈਆਂ।